ਪੱਤਰਕਾਰ ਚਾਂਦ ਸੈਣੀ ਨੂੰ ਸਦਮਾ, ਸਤਿਕਾਰਯੋਗ ਮਾਤਾ ਐਸ ਕੇ ਸੈਣੀ ਦਾ ਦੇਹਾਂਤ, ਹੋਇਆ ਅੰਤਮ ਸੰਸਕਾਰ। ਆਪਣੀ ਲੇਖਣੀ ਰਾਹੀਂ ਵਿਲੱਖਣ ਪਹਿਚਾਣ ਰੱਖਦੇ ਪ੍ਰੈਸ ਐਸੋਸੀਏਸ਼ਨ ਜਲੰਧਰ ਦੇ ਚੇਅਰਮੈਨ, ਐਡਵੋਕੇਟ ਤੇ ਸੀਨੀਅਰ ਪੱਤਰਕਾਰ ਪੰਜਾਬ ਕੇਸਰੀ ਜਗਬਾਣੀ ਨੂੰ ਉਸ ਸਮੇਂ ਭਾਰੀ ਸਦਮਾ ਲੱਗਿਆ, ਜਦੋਂ ਉਹਨਾਂ ਦੀ ਸਤਿਕਾਰਯੋਗ ਮਾਤਾ ਐਸ ਕੇ ਸੈਣੀ ਦਾ ਚੌਵੀ ਅਕਤੂਬਰ ਨੂੰ ਅਚਾਨਕ ਦੇਹਾਂਤ ਹੋ ਗਿਆ। ਉਹ ਪਚਾਸੀ ਸਾਲਾਂ ਦੇ ਸਨ, ਜਿਸ ਨਾਲ ਪੂਰੇ ਖੇਤਰ ਵਿੱਚ ਸੋਗ ਦੀ ਲਹਿਰ ਫੈਲ ਗਈ। ਮਾਤਾ ਐਸ ਕੇ ਸੈਣੀ ਦਾ ਅੱਜ ਬੀਐਸਐਫ ਚੌਂਕ ਲਾਡੋਵਾਲੀ ਰੋਡ ਤੇ ਅੰਤਮ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਤੇ ਪੱਤਰਕਾਰ ਭਾਈਚਾਰੇ ਤੋਂ ਇਲਾਵਾ ਵੱਖ-ਵੱਖ ਰਾਜਨੀਤਿਕ, ਸਮਾਜਿਕ, ਧਾਰਮਿਕ ਸੰਸਥਾਵਾਂ ਦੇ ਪ੍ਰਤੀਨਿਧੀਆਂ ਨੇ ਐਡਵੋਕੇਟ ਚਾਂਦ ਸੈਣੀ ਨਾਲ ਡੂੰਘੇ ਰੰਜੋ ਗਮ ਦਾ ਇਜ਼ਹਾਰ ਕਰਦੇ ਹੋਏ ਮਾਤਾ ਐਸ ਕੇ ਸੈਣੀ ਹੋਰਾਂ ਨੂੰ ਭਾਵ ਭਿੰਨੀਆਂ ਸ਼ਰਧਾਂਜਲੀਆਂ ਅਰਪਿਤ ਕੀਤੀਆਂ। ਪੰਜਾਬ ਕੇਸਰੀ ਗਰੁੱਪ ਦੇ ਸੰਪਾਦਕ ਪਦਮ ਸ੍ਰੀ ਵਿਜੇ ਚੋਪੜਾ, ਅਵਿਨਾਸ਼ ਚੋਪੜਾ ਨੇ ਵੀ ਚਾਂਦ ਸੈਣੀ ਨਾਲ ਡੂੰਘੀ ਸੰਵੇਦਨਾ ਵਿਅਕਤ ਕੀਤੀ ਤੇ ਸਿੱਖਿਆ ਨੂੰ ਪ੍ਰਣਾਏ ਮਾਤਾ ਐਸ ਕੇ ਸੈਣੀ ਦੀ ਯਾਦਾਂ ਨੂੰ ਤਰੋ ਤਾਜ਼ਾ ਕੀਤਾ। ਇਸ ਮੌਕੇ ਤੇ ਡਾਕਟਰ ਮੁਕੇਸ਼ ਵਾਲੀਆ, ਡਾਕਟਰ ਐਡਵੋਕੇਟ ਅਦਿੱਤਿਆ ਜੈਨ, ਪਰਸੋਤਮ ਕੁਮਾਰ, ਪ੍ਰਿਤਪਾਲ ਸਿੰਘ, ਨਵਤੇਜ ਸਿੰਘ ਮਿਨਹਾਸ, ਸਰਬ ਮੋਹਨ ਟੰਡਨ, ਜੋਗਿੰਦਰ ਸਿੰਘ ਸੈਣੀ, ਜੇਵੀ ਸਿੰਘ ਚੌਧਰੀ, ਪਰਮਜੀਤ ਸਿੰਘ ਚਾਵਲਾ, ਦਇਆ ਕਿਸ਼ਨ ਸਾਬੜਾ, ਕੁਲਵਿੰਦਰ ਫੁੱਲ, ਧਰਮਿੰਦਰ ਰਾਣਾ, ਆਪ ਆਗੂ ਦੀਨਾਨਾਥ, ਪੁਸ਼ਪਿੰਦਰ ਲਾਲੀ, ਸੀਨੀਅਰ ਪੱਤਰਕਾਰ ਮਹੇਸ਼ ਖੋਸਲਾ, ਰਜੇਸ਼ ਖੋਸਲਾ, ਡਾਕਟਰ ਸੁਰਿੰਦਰ ਕੈਂਥ, ਜਤਿੰਦਰ ਕੁਮਾਰ, Focus Punjabi ਤੋਂ ਦਿਆਲ ਗੁਰਦਾਸਪੁਰੀ ਤੇ ਹੋਰਨਾਂ ਨੇ ਵੀ ਚਾਂਦ ਸੈਣੀ ਨਾਲ ਡੂੰਘਾ ਦੁੱਖ ਪ੍ਰਗਟ ਕਰਦੇ ਹੋਏ ਪਰਮ ਪਿਤਾ ਪਰਮਾਤਮਾ ਅੱਗੇ ਵਿਛੜੀ ਰੂਹ ਦੀ ਆਤਮਿਕ ਸ਼ਾਂਤੀ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਦੀ ਪ੍ਰਭੂ ਅੱਗੇ ਅਰਦਾਸ ਵੀ ਕੀਤੀ। ਦੱਸ ਦਈਏ ਕਿ ਪਚਾਸੀ ਸਾਲਾ ਸਤਿਕਾਰਯੋਗ ਮਾਤਾ ਐਸ ਕੇ ਸੈਣੀ ਸੀਨੀਅਰ ਅਧਿਆਪਕਾ ਸਨ ਤੇ ਉਹਨਾਂ ਤੋਂ ਸਿੱਖਿਆ ਲੈ ਕੇ ਕਈ ਬੱਚੇ ਉੱਚ ਮੁਕਾਮਾਂ ਤੇ ਵੀ ਪੁੱਜੇ ਤੇ ਐਸ ਕੇ ਐਸ ਕੇ ਸੈਣੀ ਸਿੱਖਿਆ ਦੇ ਖੇਤਰ ਵਿੱਚ ਕਾਫੀ ਮਕਬੂਲ ਵੀ ਹੋਏ ਤੇ ਇਹੀ ਕਾਰਨ ਹੈ ਕਿ ਉਹਨਾਂ ਦੇ ਦਿੱਤੇ ਸੰਸਕਾਰਾਂ ਦੀ ਬਦੌਲਤ ਉਹਨਾਂ ਦੇ ਸਪੁੱਤਰ ਚਾਂਦ ਕੁਮਾਰ ਸੈਣੀ ਅੱਜ ਸਮਾਜ ਵਿੱਚ ਪੱਤਰਕਾਰਤਾ ਰਾਹੀਂ ਸੇਵਾ ਨਿਭਾ ਰਹੇ ਹਨ।